ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ SGPC ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਤੋਂ ਬਾਅਦ ਹੁਣ ਬੀਬੀ ਜਗੀਰ ਕੌਰ ਦੀ ਵੀ ਵੱਡੀ ਸਟੇਟਮੈਂਟ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਹੈ ਕਿ ਕੌਮ ਨੂੰ ਮਾੜੇ ਸਮੇਂ ਛੱਡ ਜਾਣਾ ਬੁਜ਼ਦਿਲੀ ਤੋਂ ਘੱਟ ਨਹੀਂ ਹੁੰਦਾ। ਹਾਲਾਂਕਿ ਪਿਛਲੇ ਸਮੇਂ ਦੇ ਦੌਰਾਨ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਗਏ ਸਨ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਉੱਪਰ, ਤਾਂ ਅੱਜ ਜਦੋਂ ਅਸਤੀਫਾ ਦਿੱਤਾ ਗਿਆ ਤਾਂ ਉਹ ਤੋਂ ਬਾਅਦ ਬੀਬੀ ਜਗੀਰ ਕੌਰ ਉਹਨਾਂ ਦਾ ਜਿਹੜਾ ਹੈ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕੌਮ ਨੂੰ ਮਾੜੇ ਸਮੇਂ ਛੱਡ ਜਾਣਾ ਬੁਜ਼ਦਿਲੀ ਤੋਂ ਘੱਟ ਨਹੀਂ ਹੁੰਦਾ।
ਗਲਤ ਕੀਤਾ ਜੀ।
ਹੂੰ।
ਅਸਤੀਫਾ ਦੇਣਾ ਕੋਈ ਸੂਰਮਗਤੀ ਥੋੜ੍ਹਾ ਹੈ।
ਹੂੰ।
ਆਪਣੀ ਡਿਊਟੀ ਜਿਹੜੀ ਹੈ ਉਹ ਦ੍ਰਿੜਤਾ ਨਾਲ ਚਲਾਉਣੀ ਚਾਹੀਦੀ ਹੈ, ਤਕੜੇ ਹੋ ਕੇ।
ਹੂੰ।
ਠੀਕ ਹੈ, ਕੁਰਸੀ ਆਪਣੀ ਮਿਲੀ ਹੈ ਤੁਹਾਨੂੰ, ਉਹਦੇ ਉੱਤੇ ਫੈਸਲੇ ਕਰੋ ਸਟਰੋਂਗ ਕਰਕੇ ਕੌਮ ਦੇ ਭਲੇ ਦੇ।
ਜੀ। ਜੀ। ਦੇਖੋ ਇਹ ਵੀ ਹੂੰ।
ਕਮਜ਼ੋਰੀ, ਜਿਹੜਾ ਬੰਦਾ ਇਸ ਦਾ ਅਸਤੀਫਾ ਦਿੰਦਾ ਉਹ ਤੇ ਕਮਜ਼ੋਰੀ ਦਿਖਾਉਂਦਾ।
ਨਹੀਂ, ਉਹ ਇਹ ਵੀ ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਦਬਾਅ ਮਹਿਸੂਸ ਕੀਤਾ ਜਾ ਰਿਹਾ ਸੀਗਾ।
ਨਹੀਂ, ਦਬਾਅ ਕਿਉਂ ਮਹਿਸੂਸ ਕਰਨਾ ਆਪਾਂ? ਜੇ ਕੋਈ ਪਾਉਂਦਾ ਤੇ ਉਹਨੂੰ ਛੱਡੋ,
ਹੂੰ।
ਨਾ ਮੰਨੋ ਦਬਾਅ।
ਜੀ।
ਮਤਲਬ ਦੇਖੋ, ਜਿਹੜਾ ਬੰਦਾ ਦਬਾਅ ਥੱਲੇ ਆ ਜੇ ਉਹ ਇਹਦਾ ਮਤਲਬ ਆਪਣਾ ਡਿਸੀਜਨ ਮੇਕਰ ਨਹੀਂ ਹੈਗਾ, ਉਹਦੇ ਕੋਲ ਡਿਸਾਈਡਿੰਗ ਪਾਵਰ ਨਹੀਂ ਹੈ।
ਜੀ। ਕੁੱਲ ਮਿਲਾ ਕੇ ਕੀ ਲੱਗਦਾ ਤੁਹਾਨੂੰ, ਕੀ ਕਾਰਨ ਰਹੇ ਹੋਣਗੇ ਫਿਰ ਉਹਨਾਂ ਦੇ ਅਸਤੀਫਾ ਦੇਣ ਦੇ?
ਬਸ ਗੱਲ ਇੱਕੋ ਹੀ ਹੈ ਵੀ ਜਦੋਂ ਉਹਨਾਂ ਨੂੰ ਲਾਇਆ, ਚਾਰ ਸਾਲ ਅਗਲਿਆਂ ਨੇ ਲਗਾਤਾਰ ਪ੍ਰਧਾਨ ਰੱਖਿਆ ਤੇ ਉਹ ਤੇ ਫਿਰ ਗੁਲਾਮ ਹੀ ਸੀ ਨਾ, ਫਿਰ ਗੁਲਾਮ ਬਣ ਕੇ ਰਹਿਣਾ ਰੱਖਣਾ ਚਾਹੁੰਦੇ ਸੀ ਤੇ ਇਹ ਬਣਿਆ ਰਿਹਾ।
ਜੀ।
ਹੁਣ ਬਹੁਤਾ ਪ੍ਰੈਸ਼ਰ ਇਹ ਹੋ ਗਿਆ ਕਿ ਉਧਰੋਂ ਅਕਾਲ ਤਖਤ ਸਾਹਿਬ ਜੀ ਦੇ ਸਰਵਉੱਚਤਾ ਦੀ ਗੱਲ ਹੈ, ਉਧਰੋਂ ਪੰਥ ਦੇ ਨਾਲ ਪੰਥ ਨਾਲ ਉਹ ਸਿੱਧੇ ਹੋ ਕੇ ਜਾ ਨਹੀਂ ਸਕੇ, ਅਕਾਲ ਤਖਤ ਤੋਂ ਬੇਮੁਖ ਹੋ ਗਏ।
ਜੀ। ਹੂੰ। ਹੂੰ।
ਇਸ ਕਰਕੇ ਉਹ ਉਧਰੋਂ ਭਗੌੜਿਆਂ ਦਾ ਦਲ ਬਣ ਗਿਆ।
ਹੂੰ। ਹੂੰ।
ਉਧਰੋਂ ਇਹ ਜਿਹੜਾ ਸੀਗਾ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਮੀਟਿੰਗ ਰੱਖੀ ਹੈ, ਉਹਦੇ ਵਿੱਚ ਇਹ ਫੈਸਲਾ ਨਹੀਂ ਸੀ ਕਰ ਸਕਦੇ ਹੋਣਗੇ,
ਜੀ। ਜੀ।
ਤਾਂ ਕਰਕੇ ਗਏ ਨਾ।
ਹੂੰ।